ਲਓ ਜੀ, ਤਾੜੀਆਂ ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ। ਬੱਲੇ ਬਾਈ ਬੱਲੇ। ਹਰਪ੍ਰੀਤ ਨੂੰ ਉੱਥੇ ਤੱਕ ਸੁਣੇ। ਤੁਹਾਡੀਆਂ ਤਾੜੀਆਂ ਉਡਾ ਦੇਣਗੀਆਂ ਅਸਮਾਨ ਤੱਕ। ਜ਼ੋਰਦਾਰ। ਪੰਜਾਬ ਪੁਲਿਸ ਨੇ ਆਸਮਾਨ ਤੱਕ ਵੀ ਉਡਾਰੀਆਂ ਲਾ ਰਹੀ ਹੈ। ਕਿ ਨੋਟ ਵਾਰੇ ਜਾ ਰਹੇ ਨੇ। ਜ਼ੋਰਦਾਰ ਤਾੜੀਆਂ। ਜਿੰਨੀਆਂ ਤਾੜੀਆਂ ਮਾਰੋਗੇ, ਉਨੀ ਉੱਚੀ ਉੱਡਣਗੇ। ਇਹਨਾਂ ਦਾ ਇੰਜਨ ਨਹੀਂ ਹੈ, ਇਹ ਤੁਹਾਡੀਆਂ ਫਲੈਪ ਡ੍ਰੌਪਿੰਗ। ਪੂਰਾ ਜੋਸ਼। ਕੈਪਟਨ ਹਰਪ੍ਰੀਤ ਸਪੈਸ਼ਲ ਆਪਣੇ ਜਹਾਜ਼ ਦਾ ਵੀ ਦੱਸ ਕੇ ਗਏ ਨੇ ਕਿ ਮੈਂ ਮੇਰੇ ਜਹਾਜ਼ ਦਾ ਨਾਮ
ਹਾਂਜੀ ਮੈਮ, ਹੈਰੀਟੇਜ ਮੇਲੇ ਦਾ ਆਗਾਜ਼ ਹੋ ਗਿਆ ਅੱਜ, ਏਅਰਪੋਰਟ ਤੇ ਵੀ ਕਰੇ ਪ੍ਰੋਗਰਾਮ।
ਹਾਂਜੀ।
ਕਿੱਦਾਂ ਦੇ ਬੰਦੋਬਸਤ ਹੈ ਤੇ ਅੱਗੇ ਅੱਗੇ ਕੀ ਪ੍ਰੋਗਰਾਮ ਹੈ, ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਏਰੋ ਮਾਡਲਿੰਗ ਸ਼ੋਅ ਚੱਲ ਰਿਹਾ ਹੈਗਾ, ਜਿਹਦੇ ਵਿੱਚ ਵੱਖ-ਵੱਖ ਏਅਰ ਮਾਡਲਰਸ ਆਏ ਹੈਗੇ, ਏਰੋ ਮਾਡਲ, ਛੋਟੇ ਵੀ ਮਾਡਲਸ ਰੱਖੇ ਹੈ। NCC wing ਹੋ ਗਿਆ, ਪੈਰਾਗਲਾਈਡਿੰਗ ਸ਼ੋਅ ਹੋ ਗਿਆ। ਸਾਡੇ ਜਿਹੜੇ ਕੈਪਟਨ ਹੈਗੇ, ਆਲਰੇਡੀ ਸਿਵਲ ਏਵੀਏਸ਼ਨ ਕਲੱਬ ਪਟਿਆਲਾ ਆਪਣੇ ਆਪ ਵਿੱਚ ਇੱਕ ਵੱਡਾ ਉਹ ਹੈਗਾ, ਤਾਂ ਇੱਥੇ ਦੇਖਣ ਵਾਸਤੇ ਹੈਗੇ ਕਿ ਜਿਹੜੇ ਸਾਡੇ ਏਅਰਕ੍ਰਾਫਟਸ, ਉਹਨਾਂ ਦਾ ਡਿਸਪਲੇ ਵੀ ਹੈਗਾ, ਵੇਰੀਅਸ ਇਹ ਸਟੰਟਸ ਤੇ ਮੋਡਿਊਲਸ ਦਿਖਾ ਰਹੇ ਹੈਗੇ। ਇਹਦੇ ਨਾਲ ਹੀ ਨਾਲ ਹੌਟ ਏਅਰ ਬਲੂਨਿੰਗ ਵੀ ਅਸੀਂ ਰੱਖੀ ਹੈਗੀ, ਤਾਂ ਕਿ ਬੱਚਿਆਂ ਨੂੰ ਥੋੜਾ ਐਂਟਰਟੇਨਿੰਗ ਉਹ ਲੱਗਣ। ਤਾਂ ਤੁਸੀਂ ਦੇਖ ਰਹੇ ਹੋ ਕਿ ਸਿੱਖ ਵੀ ਰਹੇ ਹੈ, ਕੁਝ ਪ੍ਰੋਫੈਸ਼ਨਲੀ ਵੀ ਸਿੱਖ ਕੇ ਜਾ ਰਹੇ ਹੈਗੇ, ਜਿਨ੍ਹਾਂ ਨੂੰ ਲੱਗਦਾ ਹੈਗਾ ਕਿ ਅੱਗੇ ਪ੍ਰੋਫੈਸ਼ਨ ਕਰਨਾ ਹੈਗਾ, ਤੇ ਨਾਲ ਹੀ ਨਾਲ ਬਹੁਤ ਚੀਅਰਫੁਲ ਐਟਮੋਸਫੀਅਰ ਹੈਗਾ। ਇਹ ਅਸੀਂ ਸਾਰਾ ਲੋਕਾਂ ਵਾਸਤੇ ਕਰ ਰਹੇ ਹਾਂ। ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈਗੀ ਕਿ ਵੱਧ ਚੜ੍ਹ ਕੇ ਵਿਦ ਫੈਮਿਲੀ, ਫਰੈਂਡਸ ਸਾਰਿਆਂ ਨਾਲ ਤੁਸੀਂ ਹਿੱਸਾ ਲਿਓ। ਇਸੀ ਲਗਾਤਾਰਤਾ ਵਿੱਚ ਅੱਜ ਈਵਨਿੰਗ ਵਿੱਚ ਸਾਡਾ ਵਿਰਾਸਤੀ ਫੈਸ਼ਨ ਸ਼ੋਅ ਹੈਗਾ, ਜਿਹਦੇ ਵਿੱਚ ਅਗੇਨ ਅਸੀਂ ਆਪਣੇ ਟ੍ਰੈਡੀਸ਼ਨਲ ਕਾਸਟਿਊਮਸ ਦੀ ਇੱਕ ਝਲਕ ਦੇਖਾਂਗੇ, ਉਹਦਾ ਮਾਡਰਨ ਅਵਤਾਰ ਵੀ ਦੇਖਾਂਗੇ। ਤਾਂ ਮੇਰੀ ਸਾਰਿਆਂ ਨੂੰ ਅਗੇਨ ਰਿਕੁਐਸਟ ਹੈਗੀ ਕਿ ਇਹ ਫ੍ਰੀ ਐਂਟਰੀ ਹੈ ਹੈਰੀਟੇਜ ਵਾਸਤੇ, ਸਰਸ ਮੇਲੇ ਵਾਸਤੇ ਇੱਕ ਨੋਮੀਨਲ ਜਿਹੇ ਚਾਰਜੇਸ ਲੱਗਦੇ ਹੈਗੇ ਉਹ। ਇਸ ਤੋਂ ਇਲਾਵਾ ਕੱਲ ਸਾਡਾ ਮਿਲਟਰੀ ਲਿਟਰੇਚਰ ਫੈਸਟੀਵਲ ਹੈ, ਉਹਦੇ ਵਿੱਚ ਵੀ ਇਸ ਵਾਰੀ ਅਸੀਂ ਐਡੀਸ਼ਨ ਕੀਤਾ ਹੈਗਾ, ਤਾਂ ਬੱਚਿਆਂ ਵਾਸਤੇ ਤੇ ਸਾਰਿਆਂ ਵਾਸਤੇ, ਸਾਰਿਆਂ ਨੂੰ ਧਿਆਨ ਰੱਖਦੇ ਹੋਏ ਅਸੀਂ ਅਰੇਂਜਮੈਂਟਸ ਕੀਤੇ ਹੈਗੇ। ਤਾਂ ਸਾਰੇ ਵੱਧ ਚੜ੍ਹ ਕੇ ਹਿੱਸਾ ਲਿਓ। ਕੱਲ ਰਾਤੀ ਮਿਊਜ਼ੀਕਲ ਨਾਈਟ ਹੈ ਤੇ ਸਰਸ ਮੇਲਾ ਅਗਲੇ 9 ਦਿਨ ਹੋਰ ਚੱਲੂਗਾ 23 ਤਾਰੀਖ ਤੱਕ। ਉਹਦੇ ਵਿੱਚ ਵੀ ਵੱਖ-ਵੱਖ ਜਿਹੜੇ ਸ਼ਿਲਪਕਾਰ ਹੈ, ਆਰਟਿਸਨਸ ਹੈਗੇ, ਆਲ ਓਵਰ ਇੰਡੀਆ ਆਏ ਹੈਗੇ, ਕੁਝ ਫੋਰਨ ਸਟਾਲਸ ਵੀ ਅਸੀਂ ਲਾਈਆਂ ਹੈਗੀ। ਨਾਲ ਹੀ ਨਾਲ NZCC ਨਾਲ ਇੱਕ ਕਲਚਰਲ ਉੱਥੇ ਡੇਲੀ ਡਿਫਰੈਂਟ ਸ਼ੋਅ ਪਰਫਾਰਮ ਕੀਤਾ ਜਾਂਦਾ ਹੈ। ਤਾਂ ਆਪਾਂ ਆਪਣੀ ਹੀ ਹੈਰੀਟੇਜ ਦੀ, ਵਿਰਾਸਤ ਦੀ ਬਹੁਤ ਝਲਕੀਆਂ ਵੀ ਲੈ ਕੇ ਜਾਂਦੇ ਹਾਂ, ਨੌਲੇਜ ਵੀ ਸਿੱਖਦੇ ਹਾਂ। ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਬੱਚੇ, ਬਜ਼ੁਰਗ, ਸਭ ਫਰੈਂਡਸ, ਤੁਸੀਂ ਆਓ, ਇੰਜੋਏ ਕਰੋ, ਇਹ ਤੁਹਾਡੇ ਵਾਸਤੇ ਹੈਗੇ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਚੀਅਰਫੁਲ ਐਟਮੋਸਫੀਅਰ ਹੈਗਾ। ਤਾਂ ਮੈਨੂੰ ਪੂਰੀ ਉਮੀਦ ਹੈਗੀ ਕਿ ਤੁਸੀਂ ਇੰਜੋਏ ਕਰੋਗੇ, ਇਹ ਤੁਹਾਡੇ ਵਾਸਤੇ ਮੈਮੋਰੇਬਲ ਰਹੂਗਾ। ਤੇ ਸਾਰਿਆਂ ਨੂੰ ਮੈਂ ਖੁੱਲ੍ਹਾ
ਮੈਮ, ਸਾਰਸ ਮੇਲੇ ਦੀ ਗੱਲ ਕਰੀਏ, ਉੱਥੇ ਕੀ ਸਕੂਲੀ ਬੱਚੇ ਵੀ ਹਿੱਸਾ ਲੈਣਗੇ ਜੀ?
ਹਾਂਜੀ, ਸਕੂਲੀ ਬੱਚੇ ਉੱਥੇ ਡੇਲੀ ਲੈਂਦੇ ਆ। ਕੱਲ ਜਦੋਂ ਅਸੀਂ ਸਟਾਰਟਿੰਗ ਹੀ ਕੀਤੀ ਹੈਗੀ, ਉਹਦੇ ਵਿੱਚ ਰੰਗੋਲੀ ਕੰਪੀਟੀਸ਼ਨ ਕਰਾਇਆ ਸੀਗਾ। ਤਾਂ ਡੇਲੀ ਬੇਸਿਸ ਤੇ ਕੁਛ ਨਾ ਕੁਛ ਡਿਫਰੈਂਟ ਉੱਥੇ ਚੱਲਦਾ ਹੈਗਾ, ਡਿਫਰੈਂਟ ਝਲਕ ਹੈਗੀ। ਜਿਹੜੇ ਕਲਚਰਲਸ ਵੀ ਹੈਗੇ, ਉਹ ਵੀ ਡਿਫਰੈਂਟ ਟਾਈਪ ਦੇ ਅਸੀਂ ਕਰ ਰਹੇ ਹਾਂ। ਤਾਂ ਸਭ ਨੂੰ ਮੇਰੀ ਰਿਕੁਐਸਟ ਹੈਗੀ ਕਿ ਆਓ, ਇੰਜੋਏ ਕਰੋ, ਕੁਛ ਸਿੱਖੋ, ਕੁਛ ਆਪਣਾ ਰੋਜ਼ਮਰਾ ਦਾ ਸਟ੍ਰੈਸ ਜੋ ਰੂਟੀਨ ਹੈ, ਉਹਦੇ ਤੋਂ ਹਟ ਕੇ ਇੰਜੋਏ।
ਅਗਲੇ ਸ਼ੋਅ ਦੇ ਲਈ ਇਧਰ ਫਾਈਟ ਹੋ ਰਹੀ ਹੈ।
ਅਕਸਰ ਦੇਖਿਆ ਜਾਏ ਮਹਿਲਾਵਾਂ ਆਉਂਦੀਆਂ ਮੈਮ, ਛੋਟੇ ਛੋਟੇ ਬੱਚੇ, ਉਹਨਾਂ ਦੇ ਵਾਸਤੇ ਕੋਈ ਐਕਸਟਰਾ ਜਾਂ ਕੋਈ ਪ੍ਰੋਗਰਾਮ ਜਿਹਾ ਬਣਿਆ?
ਸਾਹਮਣੇ ਚੁੱਪ ਸੀਗੀ ਸਾਡੇ ਸੁਖਚੈਨ ਜੀ।
ਅੱਜ ਅਸੀਂ ਸਟ੍ਰੋਲਰਸ ਰੱਖੇ ਹੈ ਬਜ਼ੁਰਗਾਂ ਵਾਸਤੇ, ਵੀਲ ਚੇਅਰਸ ਵੀ ਰੱਖੀਆਂ ਹੈਗੀ, ਬੇਬੀ ਕਾਰਨਰ ਵੀ ਬਣਾਇਆ ਹੈਗਾ, ਫੀਡਿੰਗ ਸੈਂਟਰ ਵੀ ਬਣਾਇਆ ਹੈਗਾ।
ਤਾੜੀਆਂ ਬਈ, ਤਾੜੀਆਂ, ਤਾੜੀਆਂ।
ਸਾਡੀ ਕੋਸ਼ਿਸ਼ ਹੈਗੀ ਕਿ ਹਰ ਕਿਸੇ ਨੂੰ ਅਸੀਂ ਫੈਸਿਲਿਟੇਟ ਕਰ ਸਕੀਏ।